ਸੰਗ ਮਨਾਂ ਤੂੰ ਕਰ ਲੈ ਜੀ।
ਕਰ ਲੈ ਮਨਾ ਮੂਰਖਾ ਸਤ ਸੰਗ ਪੋਨੇ ਸ਼ਾਹ ਜਗਰਾਵਾਂ ਵਾਲਿਆਂ ਗੁਰੂਆਂ ਦੀ। ਨੀਵੇਂ ਹੋਇਆ ਤੋ ਸਤਿਗੁਰ ਮਾਫੀ ਲੈ ਕੇ ਦੇਣਗੇ ਤੇ ਨਾਲੇ ਚੜ੍ਹ ਜੂ ਨਾਮ ਦਾ ਰੰਗ
ਮਨਾਂ ਤੂੰ ਕਰ ਲੈ ਜੀ।
ਕਰ ਲੈ ਜੀ
ਮਾਹਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ।
ਕਰ ਲੈ ਜੀ
ਮਾਹਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ।
ਆ ਨੀਵਾਂ ਹੋ ਕੇ ਕਰਿਆ ਕਰ ਸੰਗਤ ਪੂਰੇ ਸੂਰੇ ਗੁਰੂਆਂ ਦੀ। ਮੰਗਿਆ ਕਰ ਮਾਫੀ ਵਿੱਚ ਦੁਖੀਆਂ ਦੇ ਹੱਕ ਦੇ। ਨੀਵਾਂ ਹੋ ਕੇ ਢਹਿ ਪਾ ਵਿੱਚ ਗੁਰਾਂ ਦਿਆਂ ਚਰਨਾਂ ਦੇ ਤੇ ਸਿੱਖ ਲੈ ਨਾਮ ਜਪਣ ਦਾ ਢੰਗ ਮਨਾਂ ਤੂੰ ਕਰ ਲੈ ਜੀ।
ਕਰ ਲੈ ਜੀ ਮਾਹਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ।
ਕਰ ਲੈ
ਜੀ ਮਾਹਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ।
ਆਓ ਸੰਗ ਕੀਤਾ ਪੋਨੇ ਵਾਲਿਆਂ ਨੇ ਜਗਰਾਵਾਂ ਵਾਲਿਆਂ ਗੁਰੂਆਂ ਦਾ। ਸਾਵਾ ਸੌ ਮਣ ਗੁੜ ਵੰਡਤਾ ਵਿੱਚ ਜਗਰਾਵਾਂ ਸ਼ਹਿਰ ਦੇ। ਜਦੋਂ ਚੜ੍ਹ ਗਿਆ ਵਿੱਚ ਪੋਨਿਆਂ
ਦੇ ਚੰਦ ਮਨਾਂ ਤੂੰ ਕਰ ਲੈ ਜੀ। ਕਰ ਲੈ ਜੀ ਮਾਹਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ।
ਕਰ ਲੈ ਜੀ
ਮਾਹਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ।
ਓ ਸੰਗ ਕੀਤਾ ਸੋਨੇ ਪਲੰਘਾਂ ਵਾਲਿਆਂ ਨੇ ਪੋਨੇ ਵਾਲਿਆਂ ਗੁਰੂਆਂ ਦਾ। ਅਠਾਰਾਂ ਕੋ ਜਾਂਦੇ, ਅਠਾਰਾਂ ਕੋ ਆਉਂਦੇ, ਛੱਤੀ ਕੋ ਕਰਦੇ ਸੀ ਫਕਰ ਰੋਜ਼ ਦੀ।
ਬਾਰਾਂ ਸਾਲ ਦੁੱਧ ਪਿਆਇਆ ਪੋਨੇ ਵਾਲੇ ਰੱਬ ਨੂੰ, ਬਖਸ਼ਾਲੀਆਂ ਮੀਰੀਆਂ ਪੀਰੀਆਂ ਫਕੀਰੀਆਂ। ਫਿਰ ਲਾਉਂਦੇ ਟੁੱਟੀਆਂ ਨੂੰ ਸੰਡ ਮਨਾਂ
ਤੂੰ ਕਰ ਲੈ ਜੀ, ਕਰ ਲੈ ਜੀ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ, ਤੂੰ ਕਰ ਲੈ ਜੀ।
ਓ ਸੰਗ ਕੀਤਾ ਸੋਹਣੀ ਕੁਰਸੀ ਵਾਲਿਆਂ ਨੇ ਸੋਹਣੇ ਪਲੰਘਾਂ ਵਾਲੇ ਰੱਬ ਦਾ। ਇੱਕ ਵਾਰ ਰਾਜੇ ਰਾਵਣ ਦੀ ਭੈਣ ਸੂਰਪਨਖਾ ਨੇ ਦਰਸ਼ਨ ਕਰ ਲਏ ਸੋਹਣੀ ਕੁਰਸੀ ਵਾਲਿਆਂ ਗੁਰੂਆਂ ਦੇ। ਹੋ ਗਈ ਸੱਚਿਆਂ ਖੰਡਾਂ ਨੂੰ ਲੰਘ ਮਨਾ
ਤੂੰ ਕਰ ਲੈ ਜੀ, ਕਰ ਲੈ ਜੀ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ
ਜੀ, ਕਰ ਲੈ ਜੀ
ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ।
ਓ ਸੰਗ ਕੀਤਾ ਸਾਡੇ ਸਤਿਗੁਰੂ ਪਤੂਈ ਖੇੜੇ ਵਾਲਿਆਂ ਨੇ ਸੋਹਣੀ ਕੁਰਸੀ ਵਾਲਿਆਂ ਗੁਰੂਆਂ ਦਾ। ਨਾਲੇ ਤਾਂ ਦਰ ਤੇ ਆਈਆਂ ਸੰਗਤਾਂ ਦੇ ਬਿਨਾਂ ਦਵਾਈਆਂ ਰੋਗ ਕੱਟ ਦਿੰਦੇ, ਡੇਰਾ ਲਾਉਂਦੇ ਨਾ। ਨਾਲੇ ਦਰ ਤੇ ਆਈਆਂ ਸੰਗਤਾਂ ਨੂੰ ਦੱਸਦੇ ਨਾਮ ਜਪਣ ਦਾ ਢੰਗ
ਮਨਾਂ ਤੂੰ ਕਰ ਲੈ ਜੀ, ਕਰ ਲੈ ਜੀ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ, ਕਰ ਲੈ ਜੀ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ।
ਓ ਸੰਗ ਕੀਤਾ ਅਬਦੁੱਲੋ ਸ਼ਾਹ ਨੇ ਜਗਰਾਵਾਂ ਵਾਲਿਆਂ ਗੁਰੂਆਂ ਦਾ। ਓ ਕਾਲਾ ਦਾ ਧਰਮ ਕੋਟ ਦੀਆਂ ਵਿੱਚ ਗਲੀਆਂ ਦੇ, ਜਿਹੜੀ ਮਾਈ ਇੱਕ ਪਾਥੀ ਦੇਊਗੀ ਇੱਕ ਪੁੱਤ ਬਖਸ਼ ਦਿਆਂਗੇ, ਜਿਹੜੀ ਮਾਈ ਦੋ ਪਾਥੀਆਂ ਦੇਊਗੀ ਬਖਸ਼ ਦਿਆਂਗੇ ਪੁੱਤਰਾਂ ਦੀਆਂ ਜੋੜੀਆਂ। ਅਸੀਂ ਕੋਲੋਂ ਗੁਰੂਆਂ ਦਿਓ ਮੰਗੀ ਬਾਛੜਿਆਂ ਦੀ
ਮੰਗ ਮਨਾਂ ਤੂੰ ਕਰ ਲੈ ਜੀ,
ਜੀ ਕਰ ਲੈ ਜੀ।
ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ, ਕਰ ਲੈ ਜੀ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ।
ਆ ਸਤਿਗੁਰ ਜੀ ਸੋਡੇ ਦਰ ਤੇ ਆਉਣ ਵਾਲੀਆਂ ਰੂਹਾਂ ਦੁੱਖਾਂ ਭੁੱਖਾਂ ਦੀਆਂ ਸਤਾਈਆਂ ਮਰ ਜਾਣ ਨਾ। ਰੋਟੀ ਰੋਜੀ ਬਖਸ਼ਦੀ ਸੋਹਣੇ ਪਲੰਘਾਂ ਵਾਲਿਓ ਧਰਤੀ ਆਈਆਂ ਸੰਗਤਾਂ ਨੂੰ। ਕੋਈ ਰਹੇ ਨਾ ਰੋਟੀ ਰੋਜੀ ਤੋਂ
ਤੰਗ ਮਨਾਂ ਤੂੰ ਕਰ ਲੈ ਜੀ, ਕਰ ਲੈ ਜੀ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ, ਕਰ ਲੈ ਜੀ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ।
ਆ ਸਤਿਗੁਰ ਜੀ ਸੁਰਤਾਂ ਬਿਰਤਾਂ ਬੰਨ ਕੇ ਲੈ ਜਾਓ ਵਿੱਚ ਅਗਲਿਆਂ ਪਾਸਿਆਂ ਦੇ, ਜਿੱਥੇ ਇੱਕ ਦਿਸ ਇੱਕ ਦਸੀਂਦਾ ਦੋ ਨਾਈ ਮਹੀਨਾ ਹਾੜ ਤੇ ਪੋਹ ਨਹੀਂ, ਜਿੱਥੇ ਨਾ ਗਰਮੀ ਨਾ ਠੰਡ।
ਮਨਾਂ ਤੂੰ ਕਰ ਲੈ ਜੀ, ਕਰ ਲੈ ਜੀ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ, ਕਰ ਲੈ ਜੀ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ।
ਓ ਜਿਨ੍ਹਾਂ ਨੇ ਸੰਗ ਕੀਤਾ ਵੀਰੋ ਆਪਦੇ ਪੂਰੇ ਗੁਰੂਆਂ ਦਾ, ਉਹਨਾਂ ਦੇ ਦਰਜੇ ਬਣ ਗਏ ਨਵੀਆਂ ਪੀਰਾਂ ਪੈਗੰਬਰਾਂ ਗੌਤਮਾਂ ਦੇ ਨਾਲ ਦੇ। ਜਿਨ੍ਹਾਂ ਨੇ ਵਿੱਚ ਸਾਰੀ ਦੇ ਹੱਕ ਦੇ ਓ ਚੰਗੀ ਓ ਮੰਗ ਲਈ ਮੰਗ ਮਨਾ
ਤੂੰ ਕਰ ਲੈ ਜੀ, ਕਰ ਲੈ ਜੀ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ, ਕਰ ਲੈ ਜੀ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ।
ਓ ਜਿਹੜੇ ਸੰਗਤ ਆਉਂਦੀ ਸੱਜਣੋਂ ਵਿੱਚ ਮਾਤ ਲੋਕ ਦੇ, ਉਹ ਗੁਰੂ ਧਾਰਦੇ ਨੀ, ਬਿਨਾਂ ਗੁਰੂਆਂ ਤੋਂ ਚਲੇ ਜਾਂਦੇ ਵਿੱਚੋਂ ਮਾਤ ਲੋਕ ਦਿਓ। ਵਿੱਚ ਅਗਲੇ ਪਾਸਿਆਂ ਦੇ ਲਾਹਨਤਾਂ ਫਟਕਾਰਾਂ ਪੈਂਦੀਆਂ ਉਹਨਾਂ ਜੀਵਾਂ ਨੂੰ। ਉਹਨਾਂ ਵਾਸਤੇ ਵਿੱਚ ਅਗਲੇ ਪਾਸਿਆਂ ਦੇ ਰਸ ਤੇ ਸੂਣੀ ਦੇ ਤੰਗ ਮਨਾ
ਤੂੰ ਕਰ ਲੈ ਜੀ, ਕਰ ਲੈ ਜੀ ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ, ਕਰ ਲੈ ਜੀ। ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ
ਓ ਜਿਨ੍ਹਾਂ ਨੇ ਸਿਰ ਰੱਖਤਾ ਵਿੱਚ ਗੁਰਾਂ ਦਿਆਂ ਚਰਨਾਂ ਦੇ ਸੱਜਣੋਂ ਮੋੜ ਕੇ ਚੱਕਿਆ ਹੀ ਨਾ, ਤੇ ਸਿੱਖ ਲੀਆਂ ਗੁਰਾਂ ਤੋਂ ਨਾਮ ਜਪਣੇ ਦੀਆਂ ਜੁਗਤੀਆਂ। ਕੋਈ ਲੋੜ ਨਹੀਂ ਫਕਰੋ ਡੋਲਣ ਘਬਰਾਉਣ ਦੀ, ਕੋਈ ਰਸਤੇ ਤੰਗ ਨਹੀਂ ਉਹਨਾਂ ਵਾਸਤੇ। ਆਪਣੇ ਸਤਿਗੁਰਾਂ ਨੇ ਤਾਂ ਵਿੱਚ ਅਗਲੇ ਪਾਸਿਆਂ ਦੇ ਜਰਨੈਲੀ ਸੜਕਾਂ ਤਿਆਰ ਕਰਵਾ ਦੀਆਂ, ਜਿਹੜੀਆਂ ਗਲੀਆਂ ਦੇ ਰਸਤੇ ਸੂਣੀ ਤੇ ਤੰਗ ਮਨਾਂ
ਤੂੰ ਕਰ ਲੈ ਜੀ, ਕਰ ਲੈ ਜੀ। ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ, ਕਰ ਲੈ ਜੀ। ਮਹਾਂਪੁਰਸ਼ਾਂ ਦਾ ਸੰਗ ਮਨਾਂ ਤੂੰ ਕਰ ਲੈ ਜੀ।
ਸੰਤਾਂ ਦੀ।